ਕੱਲ੍ਹ ਤੀਆਂ ਦਾ ਤਿਹਾਰ ਲੰਘ ਕੇ ਗਿਆ। ਸਿੱਖ ਕੌਮ ਦੀਆਂ ਧੀਆਂ ਭੈਣਾਂ ਨੇ ਤੀਆਂ ਦਾ ਤਿਹਾਰ ਮਨਾਇਆ। ਵੀਡੀਓ ਪੂਰੀ ਵੇਖਿਓ, ਇਸ ਦੇ ਬਾਰੇ ਆਪਾਂ ਜਾਣਕਾਰੀ ਦੇਣੀ ਆ, ਇਹ ਬਹੁਤ ਜ਼ਰੂਰੀ ਹੈ। ਤੀਆਂ ਦਾ ਤਿਹਾਰ ਮੁਗਲ ਕਾਲ ਰਾਜ ਵਿੱਚ ਸ਼ੁਰੂ ਹੋਇਆ। ਮੁਗਲਾਂ ਨੇ ਲੰਬਾ ਸਮਾਂ ਰਾਜ ਕੀਤਾ ਅਤੇ ਆਪਣੇ ਮਤਲਬ ਲਈ ਤਿਹਾਰ ਵੀ ਬਣਾਏ ਅਤੇ ਕਾਨੂੰਨ ਵੀ ਬਣਾਏ। ਇਹ ਜਿਹੜਾ ਤੀਆਂ ਦਾ ਤਿਹਾਰ ਆ, ਇਹ ਮੁਗਲਾਂ ਨੇ ਲੱਗਣ ਲਾਇਆ ਸੀ। ਮੁਗਲਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿਸ ਘਰ ਦੇ ਵਿੱਚ ਧੀ ਭੈਣ ਆ ਜਿਹੜੀ ਜਵਾਨ ਹੋ ਗਈ, ਕਿੰਨੀ ਸੋਹਣੀ ਜਾਂ ਕਿੰਨੀ ਸੋਹਣੀ ਨਹੀਂ। ਫਿਰ ਉਹਨਾਂ ਨੇ ਤੀਆਂ ਦੇ ਤਿਹਾਰ ਦਾ ਜਿਹੜਾ ਹੈਗਾ ਆਪਦੇ ਏਜੰਟ ਉਸ ਸਮੇਂ ਦੇ ਸਮੇਂ ਦੇ ਲਾ ਕੇ ਅਤੇ ਤੀਆਂ ਦਾ ਤਿਹਾਰ ਮਤਲਬ ਸ਼ੁਰੂ ਕਰਵਾਇਆ ਅਤੇ ਪਿੰਡ ਦੀਆਂ ਕੁੜੀਆਂ, ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਸਨ ਅਤੇ ਫਿਰ ਉਹਨਾਂ ਨੂੰ ਜਿਹੜਾ ਉਹਨਾਂ ਦੇ ਸੂਬੇਦਾਰ ਸੀ, ਫੌਜ ਦੇ ਮੇਨ ਬੰਦੇ ਹੁੰਦੇ ਸੀ, ਉਹ ਉਹਨਾਂ ਨੂੰ ਆਇਡੈਂਟੀਫਾਈ ਕਰ ਲੈਂਦੇ ਸੀ, ਮਤਲਬ ਕਿ ਉਹਨਾਂ ਦੀਆਂ ਲਿਸਟਾਂ ਬਣਾ ਲੈਂਦੇ ਸੀ ਵੀ ਆਹ ਫਲਾਨੇ ਪਰਿਵਾਰ ਚੋਂ ਆ, ਆਹ ਫਲਾਨੇ ਦੀ ਕੁੜੀ ਆ, ਆਹ ਫਲਾਨੇ ਦੀ ਧੀ ਭੈਣ ਆ, ਆਹ ਇੰਨੀ ਜਵਾਨ ਆ, ਆਹ ਇੰਨੀ ਸੋਹਣੀ ਆ। ਉਸ ਟਾਈਮ ਇਹ ਕੌਮਾਂ ਗੁਲਾਮ ਸਨ। ਫਿਰ ਪੰਜ ਚਾਰ ਦਿਨਾਂ ਬਾਅਦ ਉਹਨਾਂ ਦੇ ਘਰ ਸੁਨੇਹੇ ਸ਼ੁਰੂ ਹੋ ਜਾਂਦੇ ਸਨ ਲੱਗਣੇ ਵੀ ਭਾਈ ਆਪਦੀ ਕੁੜੀ ਛੱਡ ਜਾਓ ਕਿਲ੍ਹੇ ਦੇ ਵਿੱਚ, ਸੂਬੇਦਾਰ ਦਾ ਹੁਕਮ ਹੈ। ਜਿਹੜਾ ਛੱਡ ਆਉਂਦਾ ਸੀ ਠੀਕ, ਜਿਹੜਾ ਨਹੀਂ ਛੱਡ ਕੇ ਆਉਂਦਾ ਸੀ ਉਹਨਾਂ ਨੂੰ ਉਹ ਮੁਗਲ ਆ ਜਿਹੜੇ ਫਿਰ ਚੱਕ ਕੇ ਲੈ ਜਾਂਦੇ ਸੀ। ਹੁਣ ਇਹ ਤਿਹਾਰ ਆ ਜਿਹੜਾ ਆਪਣੀਆਂ ਧੀਆਂ ਭੈਣਾਂ ਨੂੰ ਮਨਾਉਣਾ ਚਾਹੀਦਾ ਜਾਂ ਨਹੀਂ, ਇਹ ਤਾਂ ਹੈਗੀ ਉਹਨਾਂ ਦੀ ਮਰਜ਼ੀ, ਉਹਨਾਂ ਦਾ ਆਪਦਾ ਫੈਸਲਾ ਹੈ। ਆਪਣਾ ਕੰਮ ਸਿਰਫ ਜਾਣਕਾਰੀ ਦੇਣਾ ਸੀਗਾ, ਇਹ ਮੈਂ ਥੋੜ੍ਹਾ ਜ਼ਰੂਰੀ ਸਮਝਿਆ। ਸੰਬਸਕ੍ਰਿਬ ਕਰੋ ਚੈਨਲ, ਲਾਇਕ ਕਮੈਂਟ ਕਰੋ। ਆਪਾਂ ਕਈ ਚੀਜ਼ਾਂ 'ਤੇ ਜਾਣਕਾਰੀ ਦਿੰਦੇ ਹਾਂ ਜਿਹੜੀਆਂ ਪੰਜਾਬ ਦੇ ਉੱਪਰ, ਸੱਭਿਆਚਾਰ ਦੇ ਉੱਪਰ ਥੋਪੀਆਂ ਗਈਆਂ ਨੇ।